ਬਾਈ ਆਹ ਹੁੰਦਾ ਵਾ ਵਰੋਲਾ, ਕਦੇ ਕਿਸੇ ਦੇ ਮਾੜਾ ਟਾਈਮ ਨਾ ਆਵੇ, ਰੱਬ ਕਰਕੇ ਆ ਪਤਾ ਨਹੀਂ। ਤੇ ਆਹ ਦੇਖੋ, ਐਂ ਇੰਨੀ ਤੇਜ਼ ਹਵਾ ਆਈ ਤੇ ਜਿਹੜੀ ਇਹਦੀ ਸ਼ਕਲ ਹੈ ਇੱਕ ਕੀਪ ਦੀ ਤਰ੍ਹਾਂ ਸੀ। ਜਿਹੜਾ ਕੁਛ ਇਹਦੀ ਲਪੇਟ 'ਚ ਆ ਗਿਆ ਬਈ, ਸਭ ਕੁਛ ਚੱਕ ਕੇ ਲੈ ਗਿਆ। ਬਹੁਤ ਨੁਕਸਾਨ ਕੀਤਾ ਭਗਤਾ ਭਾਈ, ਹਮੀਰਗੜ੍ਹ, ਗੁਰੂਸਰ, ਕੋਠਾ ਗੁਰੂ, ਇਹ ਤੇ ਸੰਨ ਵੀ ਦੀ ਲੰਘਿਆ ਇਹ ਬਹੁਤ। ਆਹ ਦੇਖੋ, ਹਮੀਰਗੜ੍ਹ ਤੇ ਭਗਤਾ ਭਾਈ ਸੰਨ 'ਚ ਵਰਕਸ਼ਾਪ ਸੀਗੀ। ਵਾ ਵਰੋਲੇ ਨੇ ਆਹ ਹਾਲਾਤ ਕਰਤੇ। ਕਿੱਡਾ ਕਿੱਡਾ ਮੋਟਾ ਲੋਹਾ ਮਰੋੜ ਮਰੋੜ ਸੁੱਟਤਾ, ਡੰਬੇ ਮੁੱਦੇ ਮਾਰਤੇ। ਤੇ ਦੇਖੋ ਕਿੱਡੇ ਕਿੱਡੇ ਮੋਟੇ ਸਫੈਦੇ ਵੱਢ ਵੱਢ ਸੁੱਟਤੇ, ਬਹੁਤ ਨੁਕਸਾਨ ਹੋਇਆ। ਬਈ ਆਹ ਪੰਪ ਹਮੀਰਗੜ੍ਹ ਤੇ ਭਗਤਾ ਭਾਈ ਦੇ ਸੰਨ 'ਚ ਸੀਗਾ, ਇਹਦਾ ਵੀ ਵਾ ਵਰੋਲੇ ਨੇ ਬਹੁਤ ਨੁਕਸਾਨ ਕੀਤਾ ਤੇ ਬਹੁਤ ਦਰਖਤ ਟੁੱਟੇ ਹੈ। ਬਿਆਸ ਵਾਲੇ ਡੇਰੇ ਦਾ ਨੁਕਸਾਨ ਵੀ ਹੋਇਆ ਤੇ ਉੱਥੇ ਵਿਚਾਰੇ ਝੁੱਗੀਆਂ ਵਾਲੇ ਰਹਿੰਦੇ ਸੀ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਬਹੁਤ ਨੁਕਸਾਨ ਕੀਤਾ ਬਈ ਵਾ ਵਰੋਲੇ, ਬਹੁਤ ਜ਼ਿਆਦਾ। ਚਾਦਰ ਦੇਖੋ ਕਿੱਥੇ ਟੰਗੀ ਪਈ ਹੈ ਤਾਂ ਸਫੈਦੇ ਤੇ। ਬਹੁਤ ਮਾੜੀ ਗੱਲ ਹੋਈ।